ਅੰਦਰ ਛੱਡ ਦਿੱਤਾ।
ਵੀਰਾ ਅੰਦਰ।
ਸ਼ਾਬਾਸ਼।
ਜਦੋਂ ਗੁਰੂ ਜੀ ਨੇ ਸੱਚਖੰਡ ਗਮਨ ਦੀ ਤਿਆਰੀ ਕੀਤੀ ਤੇ
ਕਿੰਨਾ ਸੋਹਣਾ ਲੱਗ ਰਿਹਾ ਨਾ ਐਂਟਰੀ ਤੇ। ਸੋਹਣੇ ਦਰਸ਼ਨ ਹੋਏ ਨੇ ਤੇ ਬਹੁਤ ਪੀਸਫੁਲ ਜੀ, ਮਤਲਬ ਸਾਰੇ ਪਾਸੇ ਸੰਗਤ ਸੀ ਬਹੁਤ।
ਬਾਬੇ ਨਿਧਾਨ ਸਿੰਘ ਜੀ ਦਾ ਆਂਦੇ ਲੰਗਰ ਬਹੁਤ ਵਧੀਆ ਹੁੰਦਾ।
ਜਿਹੜੇ ਆਪਣੇ ਗੁਰੂ ਜੀ ਨੇ ਉਹ ਉੱਥੇ ਹਾਜ਼ਰ ਨਾਜ਼ਰ ਰਹਿੰਦੇ ਨੇ ਹਰ ਟਾਈਮ, ਇਸ ਲਈ ਆਪਾਂ ਹਜ਼ੂਰ ਸਾਹਿਬ ਕਹਿੰਦੇ ਹਾਂ ਜਾ।
ਪਰਸ ਦੰਦ ਵੇਖੀ ਕਰਦੀ ਕਰਦੀ ਪਰਸ ਵੇਖ ਲੈ।
ਤੇਰੀ
ਮੈਨੂੰ ਨਹੀਂ, ਇੱਥੇ ਮੈਂ ਪਾ ਲੂੰਗੀ, ਉੱਥੇ ਘਰੇ ਪਾਪਾ ਪਾ ਲੂ।
ਵਾਹ, ਇਹ ਸਕੀਮ ਚੈੱਕ ਹੁਣ ਪਾ ਲੈ ਵਿੱਚ।
ਚੱਪਲ ਲੈ ਲਈ ਤੁਸੀਂ?
ਅੱਛਾ
ਇੱਕ ਧਾਰਾ ਇਹ ਵੀ ਹੈਗੀ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ
ਮੰਨੂ, ਤੂੰ ਗੋਲ ਗੱਪੇ ਨਾ ਛੱਡੀ, ਜਿੱਥੇ ਰੇੜੀ ਵੇਖਦੀ ਏ ਕਹਿੰਦੀ ਵੀਰੇ ਗੋਲ ਗੱਪੇ ਖਾਣੇ ਨੇ। ਬਾਕੀ ਇਹਨਾਂ ਦਾ ਪਾਈਨਐਪਲ ਬਹੁਤ ਜ਼ਿਆਦਾ ਮਿੱਠਾ, ਇਸ ਕਰਕੇ ਅਸੀਂ ਕਰ-
ਕੁੱਤੇ ਨੂੰ ਕਹਿਤਾ।
ਦੇਖ ਲਓ, ਆਪਾਂ ਕੁਛ ਨਹੀਂ ਲਿਆ, ਇੱਕ ਚੀਜ਼ ਲਈ ਮੈਂ ਜਿਹੜੀ ਬਹੁਤ ਜ਼ਰੂਰੀ, ਮੈਂ ਕਿਹਾ ਸੇਫਟੀ ਵਾਸਤੇ।
ਕੀ ਲਿਆ? ਐਵੇਂ ਕਹਿੰਦੇ ਹੁੰਦੇ ਆ, ਉਹ ਲੂਮੜੀ ਕਹਿੰਦੀ ਹੁੰਦੀ ਅੰਗੂਰ ਖੱਟੇ ਐ।
ਹਾਂ, ਗੁਰ ਖੱ
ਗਲੂਟਨ ਫ੍ਰੀ ਖਾਣਾ, ਗਲੂਟਨ ਫ੍ਰੀ ਖਾਣਾ ਤਿਆਰ ਹੋ ਰਿਹਾ। ਮੇਰਾ ਹਾਸਾ ਨਿਕਲੀ ਜਾਂਦਾ, ਇੱਕ ਟੂਟੀ ਬੰਦ ਕਰ ਲਈ, ਤਿੰਨ ਜਾਣੇ ਆਏ ਨੇ।
ਹੈਲੋ ਦੋਸਤੋ, welcome to our YouTube channel. Railway station ਤੋਂ ਉਤਰਦਿਆਂ ਨਾਲ ਹੀ ਫ੍ਰੀ ਬੱਸ ਸੇਵਾ ਲੱਗੀ ਹੁੰਦੀ ਹੈ, ਜਿਹੜੀ ਕਿ ਆਪਾਂ ਨੂੰ ਸਿੱਧਾ ਲੈ ਕੇ ਜਾਂਦੀ ਹੈ ਸ਼੍ਰੀ ਹਜੂਰ ਸਾਹਿਬ।
ਤੇ ਆਪਾਂ ਇਹਨਾਂ ਦੇ ਸਰਾਂ 'ਚ ਕਮਰੇ ਲੈ ਲਏ ਹੋਏ ਨੇ ਤੇ ਇੱਕ ਕਮਰੇ ਦਾ ਅੱਠ ਸੌ ਰੁਪਏ ਕਿਰਾਇਆ, ਬਹੱਤਰ ਸੌ ਜਮ੍ਹਾਂ ਕਰਾਤਾ।
ਅੱਛਾ,
ਤਿੰਨ ਕਮਰੇ ਲਏ, ਵੈਸੇ ਤਾਂ ਚਾਰ ਵੀ ਮਿਲਦੇ ਸੀ ਪਰ ਉਹ ਆਂਦੇ ਵੀ ਤਿੰਨ ਹੀ ਬਹੁਤ ਨੇ, ਪੰਜ ਜੇ ਕਮਰੇ, ਪੰਜ ਜਣੇ ਇੱਕ ਕਮਰੇ 'ਚ ਐਡਜਸਟ ਵਧੀਆ ਹੋ ਜਾਂਦੇ ਨੇ।
ਹਾਂ, ਤੁਹਾਨੂੰ ਪਤਾ ਹੈ, ਇਹ ਜਿਹੜੀ ਸਰਾਂ ਹੈ ਨਾ, ਇਹ ਬਿਲਕੁਲ ਨੇੜੇ ਆ ਗੁਰਦੁਆਰਾ ਸਾਹਿਬ ਦੇ।
ਹਾਂ ਹਾਂ, ਤਾਂ ਹੀ ਨਾ।
ਆਵੇ ਬਿਲਕੁਲ ਆਪੋਜ਼ਿਟ ਸਾਈਡ ਗੁਰਦੁਆਰਾ ਸਾਹਿਬ ਆ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਣੇ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਜੀ ਦੇ। ਇਹ ਪਵਿੱਤਰ ਸਥਾਨ ਦਸਵੇਂ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਸਾਨਾ ਜੀਵਨ ਦੇ ਅੰਤਿਮ ਘੜੀਆਂ ਨਾਲ ਸੰਬੰਧਿਤ ਹੈ। ਸਿੱਖ ਧਰਮ ਦੇ ਪੰਜ ਤਖਤਾਂ ਵਿੱਚੋਂ ਇੱਕ ਤਖਤ ਵੀ ਮੰਨਿਆ ਜਾਂਦਾ ਹੈ।
ਤੇ ਚਾਰਾਂ ਤਖਤਾਂ ਵਿੱਚੋਂ ਸਭ ਤੋਂ ਪਹਿਲਾਂ ਆਉਂਦਾ ਅਕਾਲ ਤਖਤ, ਜਿਹੜਾ ਕਿ ਹੈਗਾ ਅੰਮ੍ਰਿਤਸਰ ਵਿੱਚ। ਫਿਰ ਆਉਂਦਾ ਤਖਤ ਕੇਸ਼ਗੜ੍ਹ ਸਾਹਿਬ, ਜਿਹੜਾ ਕਿ ਹੈਗਾ ਅਨੰਦਪੁਰ ਸਾਹਿਬ ਵਿੱਚ। ਫਿਰ ਆਉਂਦਾ ਤਖਤ ਦਮਦਮਾ ਸਾਹਿਬ, ਜਿਹੜਾ ਕਿ ਹੈਗਾ ਤਲਵੰਡੀ ਸਾਬੋ। ਫਿਰ ਤਖਤ ਪਟਨਾ ਸਾਹਿਬ, ਜਿਹੜਾ ਕਿ ਹੈਗਾ ਬਿਹਾਰ ਵਿਖੇ।
ਵੈਸੇ ਆਪਾਂ ਗੁਰਦੁਆਰਾ ਨੂੰ ਹਜ਼ੂਰ ਸਾਹਿਬ ਹੀ ਕਹਿੰਦੇ ਹਾਂ, ਆਪਣੇ ਸਿੱਖ ਇਹਨਾਂ ਨੂੰ ਹਜ਼ੂਰ ਸਾਹਿਬ ਕਹਿੰਦੇ ਨੇ। ਕਈ ਵਾਰੀ ਆਪਾਂ ਨੰਦੇੜ ਸਾਹਿਬ ਵੀ ਕਹਿ ਦਿੰਦੇ ਹਾਂ, ਅਬਿਚਲ ਨਗਰ ਵੀ ਕਹਿ ਦਿੰਦੇ ਹਾਂ, ਲੇਕਿਨ ਜ਼ਿਆਦਾਤਰ ਆਪਾਂ ਹਜ਼ੂਰ ਸਾਹਿਬ ਕਹਿੰਦੇ ਹਾਂ ਕਿਉਂਕਿ ਆਪਣੇ ਸਿੱਖ ਮੰਨਦੇ ਨੇ ਕਿ ਜਿਹੜੇ ਆਪਣੇ ਗੁਰੂ ਜੀ ਨੇ ਉਹ ਉੱਥੇ ਹਾਜ਼ਰ ਨਾਜ਼ਰ ਰਹਿੰਦੇ ਨੇ ਹਰ ਟਾਈਮ, ਇਸ ਲਈ ਆਪਾਂ ਹਜ਼ੂਰ ਸਾਹਿਬ ਕਹਿੰਦੇ ਹਾਂ ਜ਼ਿਆਦਾ। ਤੇ ਮੰਨਿਆ ਜਾਂਦਾ ਹੈ ਕਿ ਗੁਰੂ ਜੀ ਇੱਥੇ ਆਪਣੇ ਸਿੱਖ ਨੂੰ ਸੱਠ ਸਾਲ ਤੱਕ ਉਡੀਕਦੇ ਹਨ। ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਤਾ ਜੀ, ਮਾਤਾ ਜੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਧਰਮ ਤੇ ਕੌਮ ਦੀ ਖਾਤਰ ਕੁਰਬਾਨ ਕਰਕੇ ਔਰੰਗਜ਼ੇਬ ਦੇ ਵੱਡੇ ਬੇਟੇ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਦੀ ਬਖਸ਼ੀਸ਼ ਕਰਕੇ ਸੰਗਤਾਂ ਦੇ ਨਾਲ ਨੰਦੇੜ ਦੀ ਨਗਰੀ ਪਹੁੰਚੇ। ਗੁਰੂ ਜੀ ਨੇ ਪਰੋਪਕਾਰ ਦੇ ਬਹੁਤ ਸਾਰੇ ਕਾਰਜ ਕੀਤੇ। ਜਦੋਂ ਗੁਰੂ ਜੀ ਨੇ ਸੱਚਖੰਡ ਗਮਨ ਦੀ ਤਿਆਰੀ ਕੀਤੀ ਤੇ ਬਾਕੀ ਦੇ ਜਿਹੜੇ ਸਿੱਖ ਉੱਥੇ ਬੈਠੇ ਸੀ ਉਹ ਬਹੁਤ ਵਿਆਕੁਲ ਹੋ ਗਏ। ਉਹਨਾਂ ਨੇ ਪੁੱਛਿਆ ਵੀ ਗੁਰੂ ਜੀ ਸਾਨੂੰ ਕਿਸ ਦੇ ਆਸਰੇ ਛੱਡ ਕੇ ਚੱਲੇ ਹੋ? ਤੇ ਗੁਰੂ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਤੁਹਾਨੂੰ ਧੁਰ ਕੀ ਬਾਣੀ ਸ਼ਬਦ ਗੁਰੂ ਦੇ ਲੜ ਲਾ ਕੇ ਚੱਲਿਆ ਹਾਂ।
ਤੇ ਉਹੀ ਪਵਿੱਤਰ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਕਿਹਾ, ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਇੱਕ ਧਾਰਾ ਇਹ ਵੀ ਹੈਗੀ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਕਿ ਉਹ ਸੇਵਾ ਕਰਨਾ ਚਾਹੁੰਦੇ ਨੇ ਸ਼੍ਰੀ ਹਜੂਰ ਸਾਹਿਬ ਜੀ ਵਿਖੇ, ਤੇ ਫਿਰ ਉਹਨਾਂ ਨੂੰ ਦੱਸਿਆ ਗਿਆ ਕਿ ਗੁਰੂ ਜੀ ਤਾਂ ਬਿਲਕੁਲ ਵੀ ਇਹ ਕੰਮ ਨਹੀਂ ਚਾਹੁੰਦੇ ਸੀ। ਉਹ ਚਾਹੁੰਦੇ ਨਹੀਂ ਸੀ ਵੀ ਉਹਨਾਂ ਨੂੰ ਕੋਈ ਪੂਜੇ ਜਾਂ ਉਹਨਾਂ ਦਾ ਕੋਈ ਅਸਥਾਨ ਬਣਾਵੇ। ਉਹਨਾਂ ਨੇ ਇਹ ਵੀ ਬਚਨ ਦਿੱਤੇ ਸੀ ਵੀ ਜਿਹੜਾ ਉਹਨਾਂ ਦਾ ਸਥਾਨ ਬਣਾਏਗਾ, ਉਹਦਾ ਸਰਵਨਾਸ਼ ਹੋ ਜਾਏਗਾ ਤੇ ਉਹਦਾ ਵੰਸ਼ ਨਹੀਂ ਰਹੇਗਾ। ਫਿਰ ਅੱਗੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਵਾਬ ਦਿੱਤਾ ਕਿ ਬੇਸ਼ੱਕ ਮੇਰਾ ਵੰਸ਼ ਨਾ ਰਹੇ, ਲੇਕਿਨ ਗੁਰੂ ਕਾ ਸਿੱਖ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਹੈ, ਮੇਰੇ ਤੋਂ ਜਿਤਨੀ ਵੀ ਹੋ ਸਕੇ ਮੈਂ ਉਹਨਾਂ ਦੀ ਸੇਵਾ ਕਰਾਂ। ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਛਾ ਸੀ ਕਿ ਦਸ ਮੰਜ਼ਲੀ ਇਮਾਰਤ ਬਣਵਾਈ ਜਾਵੇ, ਜਿਹਦੇ ਲਈ ਉਹਨਾਂ ਨੇ ਕਾਫੀ ਮਜ਼ਬੂਤ ਨੀਂਹ ਪੱਥਰ ਵੀ ਰੱਖਿਆ, ਲੇਕਿਨ ਅਚਾਨਕ ਉਹ ਸਵਰਗਵਾਸ ਹੋ ਗਏ ਤੇ ਫਿਰ ਸਿੰਘ ਆਪਣਾ ਕੰਮ ਜਲਦੀ ਜਲਦੀ ਨਿਬੇੜ ਕੇ ਉੱਪਰਲੀਆਂ ਇਮਾਰਤਾਂ ਦੀ ਉਹ ਸਾਰੀ ਉਵੇਂ ਹੀ ਰਹਿ ਗਈ ਤੇ ਉਹ ਪੰਜਾਬ ਵਾਪਸ ਚਲੇ ਗਏ। ਰੋਜ਼ਾਨਾ ਅੰਮ੍ਰਿਤ ਵੇਲੇ ਜਦੋਂ ਸਿੰਘਾਸਨ ਸਥਾਨ ਦੇ ਇਸ਼ਨਾਨ ਕਰਾਏ ਜਾਂਦੇ ਨੇ ਤੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਚੋਂ ਲੈ ਕੇ ਆਉਂਦੇ ਨੇ ਤੇ ਦੂਸਰੀ ਪਾਣੀ ਦੀ ਗਾਗਰ ਇਸ ਬਾਉਲੀ ਚੋਂ ਭਰੀ ਜਾਂਦੀ ਹੈ, ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸਾਰੀ ਸੀਗੀ। ਤਖ਼ਤ ਸੱਚਖੰਡ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਤੋਂ ਇਲਾਵਾ ਸੂਰਬੀਰ ਸਿੰਘਾਂ ਦੇ ਅਨੇਕ ਪ੍ਰਕਾਰ ਦੇ ਅਸਤਰ ਸ਼ਸਤਰ ਵੀ ਮੌਜੂਦ ਹਨ, ਜਿਨ੍ਹਾਂ ਦੀ ਰੋਜ਼ਾਨਾ ਰਾਤ ਦੇ ਦੀਵਾਨ ਦੀ ਸਮਾਪਤੀ ਉਪਰੰਤ ਦਰਸ਼ਨ ਕਰਵਾਏ ਜਾਂਦੇ ਹਨ, ਜਿਨ੍ਹਾਂ ਵਿੱਚ ਛੋਟੀ ਕਿਰਪਾਨ, ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਤਲਵਾਰਾਂ, ਤੇਗਾ ਅਕਾਲੀ ਫੂਲਾ ਸਿੰਘ ਜੀ ਦਾ ਤੇ ਤੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਖਾਇਆ ਜਾਂਦੇ ਹਨ।
ਬੋਲੇ ਸਤਿ ਸ੍ਰੀ ਅਕਾਲ।
ਸ਼੍ਰੀ ਹਜੂਰ ਸਾਹਿਬ ਵਿਖੇ ਅਟੂਟ ਲੰਗਰ ਵਰਤਾਇਆ ਜਾਂਦਾ ਹੈ ਤੇ ਬਾਬਾ ਜੀ ਨੇ ਨਿਧਾਨ ਸਿੰਘ ਜੀ ਨੂੰ ਇਹ ਸੇਵਾ ਦਿੱਤੀ ਸੀਗੀ ਤੇ ਹੁਣ ਉੱਥੇ ਗੁਰਦੁਆਰਾ ਸਾਹਿਬ ਵੀ ਹੈਗਾ, ਸੰਤ ਬਾਬਾ ਨਿਧਾਨ ਸਿੰਘ ਗੁਰਦੁਆਰਾ ਸਾਹਿਬ ਜੀ। ਬਾਬਾ ਜੀ ਨੇ ਉੱਥੇ ਬਚਨ ਦਿੱਤੇ ਹੋਏ ਨੇ, ਹਿੱਸਾ ਮੇਰਾ ਹੱਥ ਤੇਰਾ। ਤੇ ਅੱਜ ਤੱਕ ਉੱਥੋਂ ਦਾ ਲੰਗਰ ਦੀ ਮਾਨਯਤਾ ਹੈ ਕਿ ਉੱਥੋਂ ਦਾ ਲੰਗਰ ਅਟੂਟ ਹੈ।
ਕੀ ਵਾਹ ਵਾਹ, ਅੰਦਰ ਛੱਡ ਦਿੱਤਾ ਵੀਰਾ ਅੰਦਰ। ਸ਼ਾਬਾਸ਼।
ਗਾਇਸ, ਉਹ ਵੇਖ ਲਓ, ਬੀਬੀਆਂ ਨੂੰ ਅਸੀਂ ਚੜਾਤਾ ਲਿਫਟ ਤੇ, ਬੰਦੇ ਸਾਰੇ ਹੋ ਗਏ ਨੇ, ਫੌਜਾਂ ਸਾਰੀਆਂ।
ਨਹੀਂ, ਅਸੀਂ ਵੀ ਨੀਚੇ ਦੀ ਚੱਲੇ ਆ।
ਅੱਛਾ, ਤੁਸੀਂ ਵੀ ਚੱਲੇ ਜੇ? ਚਲੋ ਚਲੋ। ਲੈ ਆਂਟੀ, ਮਤਲਬ ਤੇਰੇ ਗੋਡੇ ਕਾਮਯਾਬ ਨੇ ਆਂਟੀ, ਇੱਥੋਂ ਇਹ ਪਤਾ ਲੱਗਦਾ ਹੈ। ਲੈ।
ਕਿੰਨਾ ਸੋਹਣਾ ਲੱਗ ਰਿਹਾ ਨਾ ਐਂਟਰੀ ਤੇ ਹੀ।
ਇਹ ਸ਼੍ਰੀ ਹਜ਼ੂਰ ਸਾਹਿਬ ਜੀ ਦੀ ਮੇਨ ਐਂਟਰੀ ਆ ਤੇ ਇੱਥੋਂ ਐਂਟਰ ਕਰਕੇ ਆਪਾਂ ਸਿੱਧਾ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਵੱਲ ਵੱਧਦੇ ਹਾਂ ਅੱਗੇ। ਤੇ ਕਹਿੰਦੇ ਨੇ ਪੰਥ ਪ੍ਰਕਾਸ਼ ਕਰਨ ਲਈ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਜਿਹੜਾ ਜੀਵਨ ਸਫ਼ਰ ਪੂਰਬ ਵਿੱਚ ਪਟਨਾ ਦੀ ਪਾਵਨ ਧਰਤੀ ਤੋਂ ਆਰੰਭ ਕੀਤਾ, ਪੰਜਾਬ ਜਿਸ ਦੀ ਕਰਮ ਭੂਮੀ ਰਿਹਾ, ਸ਼੍ਰੀ ਅਬਚਲ ਨਗਰ ਹਜ਼ੂਰ ਸਾਹਿਬ ਉਸ ਦੀ ਸੰਪੂਰਨਤਾ ਸੀ, ਜਿੱਥੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ ਕੇ ਮਹਾਵਾਕ ਅਨੁਸਾਰ ਗੁਰੂ ਜੀ ਜੋਤੀ ਜੋਤ ਸਮਾ ਗਏ।
ਰੇਟ ਮੁਕਾਓ। ਫੋਟੋਆਂ ਨਹੀਂ ਲੈ ਰਹੇ, ਚੁਬੱਟੇ ਲੈ ਰਹੇ, ਰੇਟ ਮੁਕਾ ਰਹੇ ਨੇ। ਹਾਂ, ਕੋਚ ਸਾਹਿਬ ਆ ਗਏ ਰੇਟ ਮੁਕਾਉਣ।
ਜਿੰਨੀਆਂ ਮਰਜ਼ੀ ਚੁੱਕ ਲਓ ਸੌ ਸੌ ਦੀਆਂ।
ਬਸ।
ਮੈਂ ਬੈਠਾ ਨਾ ਦੇ ਸੌ ਦੇ, ਮੈਂ ਬੈਠਾ।
ਸੌ ਸੌ ਦੀਆਂ ਕੋਚ ਸਾਹਿਬਾਂ ਦੇ ਸੌ ਸੌ ਦੀਆਂ, ਜਿਹੜੀ ਮਰਜ਼ੀ ਉਹਦਾ ਸੌ ਸੌ ਦੀ, ਬਸ ਠੀਕ ਹੈ।
ਜਿਹੜੀ ਮਰਜ਼ੀ ਸੌ ਚੁੱਕੋ।
ਬਸ।
ਗਾਇਸ, ਬਾਬਾ ਜੀ ਦੇ ਦਰਸ਼ਨ ਹੋ ਗਏ ਨੇ, ਬਹੁਤ ਸੋਹਣੇ ਦਰਸ਼ਨ ਹੋਏ ਨੇ ਤੇ ਬਹੁਤ ਪੀਸਫੁਲ ਜੀ, ਮਤਲਬ ਸਾਰੇ ਪਾਸੇ ਸੰਗਤ ਸੀ, ਬਹੁਤ ਪੀਸਫੁਲ এনवायरमेंਟ ਸੀਗਾ ਤੇ ਬਹੁਤ ਮਜ਼ਾ ਆਇਆ। ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਛਕਣ।
ਜਾਂ ਚੁੰਨੀਆਂ ਵੀ ਲੈ ਲਈਆਂ ਨੇ ਇਹਨਾਂ ਵਾਸਤੇ, ਅਮਰੂਦ ਵੀ ਲੈ ਲਏ ਨੇ। ਨਹੀਂ, ਸੌ ਸੌ ਦੀ ਬਣੀ ਗੱਲ, ਕੋਚ ਸਾਹਿਬ ਦਾ ਕੋਈ ਇੱਥੇ ਕੰਮ ਨਹੀਂ ਆਇਆ। ਕੋਚ ਸਾਹਿਬ ਨੇ ਐਵੇਂ ਕਿਹਾ ਸੌ ਸੌ ਦੀ ਦੇ ਦੇਣਗੇ, ਪਰ ਨਹੀਂ ਮੰਨੇ।
ਨਹੀਂ, ਉਹ ਵਧੀਆ ਵੀ ਨੇ, ਸੌ ਚ ਕੀ ਮਿਲਦਾ ਅੱਜ ਕੱਲ।
ਹਾਂ ਹੂੰ ਚਲੋ ਚਲੋ, ਸਾਰੇ ਜਣੇ ਆਪਾਂ ਜਾ ਰਹੇ ਹਾਂ। ਕੋਚ ਸਾਹਿਬ ਕਿੱਥੇ ਚਲੇ ਗਏ ਨੇ? ਉਹਨਾਂ ਦਾ ਜਿਹੜਾ ਅਸਿਸਟੈਂਟ ਨਿੱਕਾ ਉਹ ਕਿੱਧਰ ਹੈ?
ਬਾਬੇ ਨਿਧਾਨ ਸਿੰਘ ਜੀ ਦਾ ਆਂਦੇ ਲੰਗਰ ਬਹੁਤ ਵਧੀਆ ਹੁੰਦਾ ਉਹਨਾਂ ਦੇ ਗੁਰਦੁਆਰਾ ਸਾਹਿਬ 'ਚ। ਉਹਦੇ ਹੈਗਾ ਦੇਸੀ ਘਿਓ ਦਾ, ਸਾਰੇ ਕਹਿੰਦੇ, ਸੰਗਤ ਸਾਰੀ ਕਹਿੰਦੀ ਹੈ।
ਅੱਛਾ, ਤਾਂ ਆਪਾਂ ਭੱਜੇ ਜਾਂਦੇ ਆ ਸਾਰੇ।
ਕੋਚ ਸਾਹਿਬ ਬਿਲਕੁਲ ਨਹੀਂ ਵੇਖ ਰਹੇ ਗਾਇਸ। ਕੋਚ ਸਾਹਿਬ ਕਿੱਥੇ ਚਲੇ ਗਏ ਸਾਨੂੰ ਨਹੀਂ ਲੱਭ ਰਿਹਾ। ਨਾਲ ਉਹਨਾਂ ਦਾ ਜਿਹੜਾ ਬੇਲੀ ਸੀ।
ਅਸੀਂ ਨਹੀਂ ਕੋਚ ਸਾਹਿਬ ਨੂੰ ਲੱਭ ਸਕਦੇ, ਜੇ ਆਪਾਂ ਉਹਨਾਂ ਨੂੰ ਲੱਭਾਂਗੇ ਫਿਰ ਤਾਂ ਆਪਾਂ ਲੈ ਲਈਆਂ ਚੀਜ਼ਾਂ।
ਓਹੋ, ਆ ਜਾਓ ਯਾਰ, ਆ ਵੇਖ ਉਹਨਾਂ ਨੂੰ ਚੁੰਨੀਆਂ ਲੈ ਰਹੀਆਂ।
ਚਲੋ।
ਕੋਚ ਸਾਹਿਬ ਦੇ ਹੱਥ ਰਹਿੰਦੇ ਚੁੰਨੀਆਂ ਨਹੀਂ ਆਉਣੀਆਂ ਸੀ।
ਨਾ ਨਾ ਨਾ, ਬਿਲਕੁਲ ਵੀ ਨਹੀਂ।
ਆ ਜਾਓ।
ਪਿਆ ਦਾਂਗੇ, ਪਿਆ ਦਾਂਗੇ, ਪਿਆ ਦਾਂਗੇ, ਚਲੋ। ਤੇ ਗਾਇਸ, ਜਿਵੇਂ ਕਿ ਮੰਮਾ ਨੇ ਕਿਹਾ ਸੀਗਾ, ਆ ਰਿਹਾ ਸੰਤ ਬਾਬਾ ਨਿਧਾਨ ਸਿੰਘ ਜੀ ਚੌਂਕ ਤੇ ਇੱਧਰ ਨੂੰ ਹੀ ਆਪਾਂ ਜਾਣਾ ਹੁਣ ਬਾਬਾ ਜੀ ਵੱਲ ਲੰਗਰ ਛਕਣ।
ਆ ਵੇਖੋ, ਆ ਵੀ ਸਰਾਂ ਆ ਗਈਆਂ।
ਪਰ ਆਪਣੀਆਂ ਸਰਾਂ ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਨਾਲ ਨੇ।
ਤੇ ਉੱਥੇ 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 ਹੰਡਰਡ ਪਰਸੈਂਟ ਪਿਓਰ ਤੇਲ ਮਿਲ ਰਿਹਾ। ਕੋਚ ਸਾਹਿਬ ਕਹਿੰਦੇ ਸਵੇਰੇ ਲਾਂਗੇ।
ਸੁਬਹ ਲੈਣਾ ਹੈ।
ਹਾਂ, ਚੱਪਲ ਵੇਖਣ ਲੱਗੇ, ਵੇਖ ਲਓ। ਤੂੰ ਕੀ ਵੇਖਣ ਲੱਗੀ ਮੈਨੂੰ?
ਪਰ ਦੰਦ ਵੇਖੀ ਕਰਦੀ ਕਰਦੀ ਪਰਸ ਵੇਖ ਮੈਨੂੰ ਮੈਂ ਵੀ ਪੁੱਤ ਤੈਨੂੰ ਕੁਛ ਲੈ ਦੂੰ।
ਤੇਰੀ
ਚੰਗਾ, ਠੀਕ ਹੈ, ਠੀਕ ਹੈ। ਤੂੰ ਵੀ ਲੈ।
ਪਰਸ ਵੇਖਣ ਲੱਗੀ ਏ ਮੰਨੂ ਅੱਜ ਨਾ।
ਮੈਨੂੰ ਪੁੱਤ ਤੈਨੂੰ ਮੈਂ ਵੀ ਲੈ ਦੂੰ, ਲੈ ਕੇ ਦਊਂ ਪ੍ਰਾਹੁਣਾ ਪਰ।
ਨਹੀਂ, ਹੁਣ ਮੈਨੂੰ ਚਾਹੀਦਾ, ਪਰਸ ਦੀ ਲੋੜ ਮੈਨੂੰ
ਉਹ ਆਂਦੀ, ਉਹ ਆਂਦਾ ਲੈ ਤਾਂ ਪੁੱਤ ਮੈਂ ਵੀ ਤੈਨੂੰ ਦਊਂ, ਪਰ ਪਰੋਣਾ ਲੈ ਕੇ ਦਊਂਗਾ।
ਵੇਖੀ।
ਇਹ ਤੇ ਤੁਸੀਂ ਛੋਟੀ ਮੋਟੀ ਚੀਜ਼ ਲੈ ਕੇ, ਮੈਂ ਤਾਂ ਸਾਰੀ ਉਮਰ ਨਹੀਂ ਲੈ ਕੇ ਦੇਣਾ।
ਉਹ ਨਹੀਂ ਮੈਨੂੰ ਚਾਹੀਦਾ, ਉਹਨੇ ਮੈਨੂੰ ਕਿੱਥੇ ਲੈ ਕੇ ਦੇਣਾ ਪਰਸ ਕਿ ਨਹੀਂ?
ਚੱਪਲਾਂ ਲੈ ਲਈਆਂ।
ਹਾਂ, ਤੇ ਇਹ ਆਹ ਕਿੰਨੇ ਲਈਆਂ?
ਆਲੇ
ਇਹ ਮੇਰੀਆਂ, ਮੈਂ ਪਾਉਣੀਆਂ ਨੇ।
ਨਹੀਂ, ਏਡੀਆਂ ਵੱਡੀਆਂ।
ਨਹੀਂ, ਇਹ ਮੈਂ ਲਈਆਂ ਨੇ ਇੱਥੇ, ਮੈਂ ਪਾ ਲੂੰਗੀ ਤੇ ਘਰੇ ਪਾਪਾ ਪਾ ਲੂ।
ਵਾਹ, ਇਹ ਸਕੀਮ ਚੈੱਕ ਕਰ ਇਹਨਾਂ the.
two in one, two in one.
ਹਾਂ, ਐਵੇਂ ਸਕੀਮ, ਐਵੇਂ ਸਕੀਮਾਂ ਤੂੰ ਵੀ ਲਾਇਆ ਕਰ, ਲੈਣ ਦੀ ਲੋੜ ਹੀ ਨਹੀਂ।
ਮੈਂ ਵੀ ਲਾਉਣੀ, ਮੈਂ ਆਪਾਂ ਇੱਕ ਇੱਕ ਚੱਪਲ ਪਾਉਂਦੇ ਆ।
ਹੁਣ ਪਾ ਲੈ ਵਿੱਚ।
ਮੈਂ ਪਰਸ ਫੋਨ ਵੀ ਪਾ ਲਏ,
ਚੱਪਲ ਲੈ ਲਈ ਤੁਸੀਂ?
ਅੱਛਾ,
ਪੈਸੇ ਵੀ ਪਾ ਲਏ।
ਇਹਨੇ ਨਹੀਂ ਲੈਣੀ ਲੂਣੀ ਜੇ ਸਰਫੇ ਕੋਰੇ ਆਪ ਵੀ ਨੰਗੇ ਲੋਕ, ਜਿਹੜਾ ਪ੍ਰਾਹੁਣਾ ਆਵੇ ਉਹ ਵੀ ਨੰਗਾ।
ਚੰਗਾ, ਲੈਨੇ ਆ, ਲੈਨੇ ਆ।
ਇੱਧਰ ਵੇਖੋ, ਇੱਧਰ ਵੇਖੋ, ਜੇ ਇੱਕ ਚੱਪਲ ਲਈ ਹੁੰਦੀ ਨਾ ਜੀਆ ਜੀ ਨੇ ਲੈ ਲੈਣੀ ਸੀ।
ਤੇ ਭਾਜੀ ਨੂੰ ਵੇਖ ਇੰਨੀ, ਜੀਆ ਜੀ ਨੂੰ ਆ ਚੱਪਲਾਂ ਨਹੀਂ ਵੇਖਦੀਆਂ ਪਈਆਂ, ਮੈਨੂੰ ਤੁਹਾਡੀ ਨਹੀਂ
ਉਹਨੇ ਉਹੀ
ਜੀਜਾ ਜੀ
ਸਮਝ ਆਉਂਦੀ।
ਪਾਉਣੀ ਸੀ ਜਿਹੜੀ ਇੱਕ ਘਰੇ ਸੀਗੀ ਮਾਤਾ ਦੀ ਚੱਪਲ।
ਜੀਆ ਜੀ ਨੂੰ ਕੀ ਲੋੜ ਏ ਮੰਮੀ ਚੱਪਲ ਪਾਉਣ ਦੀ?
ਅੱਜ ਅੱਜ ਤੂੰ ਜੀਜਾ ਜੀ ਨੂੰ ਚੱਪਲ ਲੈ ਦਿੰਦਾ ਕੀ ਡੇਢ ਸੌ ਰੁਪਏ ਦੀ
ਲੈ ਲਓ ਜੀਜਾ ਜੀ ਨੂੰ, ਉਹ ਚੱਪਲਾਂ ਸਾਹਮਣੇ ਪਈਆਂ। ਹੂੰ।
ਉਹ ਬਾਹਲੀ ਵੱਡੀ ਛੋਟੀ ਚਾਹੀਦੀ ਹੈ।
ਉਹ ਦੂਜੀ ਉਹ
ਉਹ ਛੋਟੀਆਂ ਜਿਹੜੀਆਂ ਪਈਆਂ
ਤੁਸੀਂ
ਬਾਹਰ ਛੋਟੇ ਥੋੜੇ ਕਿੰਨੇ ਕਿੰਨੇ।
ਓਵੇ ਇਹ ਤਾਂ ਡਰੀ ਵੀ ਨਹੀਂ, ਇਹ ਤਾਂ ਬੜੀ ਹੋਵੇ।
ਵੇਖਿਆ ਨੀ ਵਿੱਕੀ ਡਰੇ ਕੋਈ ਨਹੀਂ ਵੇਖਿਆ।
ਤੇ ਉਹ ਆ ਗਿਆ। ਮੰਨੂ, ਤੂੰ ਗੋਲ ਗੱਪੇ ਨਾ ਛੱਡੀ, ਜਿੱਥੇ ਰੇੜੀ ਵੇਖਦੀ ਏ ਕਹਿੰਦੀ ਵੀਰੇ ਗੋਲ ਗੱਪੇ ਖਾਣੇ ਨੇ, ਭਾਵੇਂ ਵੇਖ ਲੈ, ਮਾੜੀ ਗੱਲ ਏ।
ਸਾਰੇ ਕਹਿੰਦੇ ਦੋ ਦੋ,
ਇੱਕ ਨਾ ਦੋ ਵੀ ਚਾਰ।
ਹਾਂ,
ਸਾਰੇ ਕਹਿੰਦੇ ਦੋ ਦੋ ਬਣੀਆਂ ਤੇ ਮੈਂ ਤੇ ਚਾਰ ਖਾਣੀ।
ਚਾਰ ਖਾਵੇਂਗੀ।
ਭਾਈ ਵੀ ਹੱਸਣ ਲੱਗ ਪਿਆ ਵਿਚਾਰਾ।
ਇਹ ਸਾਤ ਨਗ ਪਾਣੀ ਪੂਰੀ ਵੀਹ ਰੁਪਏ।
ਗੋਲਗੱਪੇ ਨਾਲ ਕਿਹੜੇ ਢਿੱਡ ਭਰਦਾ ਹੈ? ਮੈਨੂੰ ਵੀ ਸਹੀ ਆ। ਹਾਈ, ਉਹ ਕਿੱਧਰ ਗਿਆ? ਚਲ ਪਾਪਾ।
ਸਮਝ ਆ ਗਈ ਜੀ?
ਗਏ ਚਲੇ।
ਆਂਟੀ, ਤੁਸੀਂ ਖਾਣੇ ਆ? ਫੇਰ ਨਾ ਕਿਹਾ ਪੁੱਛਿਆ ਨਹੀਂ ਕਿਸੇ ਨੇ।
ਨਹੀਂ, ਸਵੇਰੇ ਖਾਵਾਂਗੇ, ਕਹਿੰਦੇ ਮੇਰਾ ਢਿੱਡ ਭਰਿਆ ਹੋਇਆ।
ਸਵੇਰ ਨੂੰ ਸਵੇਰ ਕਿਨੇ ਵੇਖੀ ਆਂਟੀ ਹੁਣ?
ਮੇਰੇ ਕੀ
ਇੱਕ ਗੱਲ ਹੈਗੀ, ਇਹਨਾਂ ਦਾ ਪਾਈਨਐਪਲ ਬਹੁਤ ਜ਼ਿਆਦਾ ਮਿੱਠਾ, ਇਸ ਕਰਕੇ ਅਸੀਂ ਕਰਵਾ ਲਿਆ। ਆ ਲਓ ਜੀ ਪਾਈਨਐਪਲ ਲਓ।
ਜਦੋਂ Sukhmn ਆਪਣੀ ਰੋਟੀ ਬਣਾਉਂਦੀ, ਉਹ ਤੇ ਨਜੋਤ ਇਹਨੇ ਤੇ ਐਡੀ ਬਣਾਉਂਦੀ ਤੇ ਆਪਣ ਨੂੰ ਵਾਧੂ ਸਾਰ ਤਿੰਨਾਂ ਜਣਿਆਂ ਨੂੰ। ਇਹਨੇ ਉਲਟੇ ਬਣਾਉਂਦੀ ਪਈ ਕਰਕੇ ਭੁੜਕਦਾ ਭੁੜਕੇਗਾ ਨਾ।
ਮੰਮੀ ਕਹਿੰਦੀ ਉਹ ਵਾਲਾ ਚਕਲਾ ਤੂੰ ਕਹਿੰਦੀ ਨਾ ਭੁੜਕਦਾ ਹੈ, ਭੁੜਕੇਗਾ ਵੀ ਨਹੀਂ, ਨਾਲ ਨਿੱਕੀ ਜਿਹੀ ਰੋਟੀ ਬਣ ਜਾਣੀ।
ਨਾ ਨਹੀਂ
ਇਹ ਮੰਨੀ ਨੇ ਲੱਭਿਆ ਮੇਰੇ ਲਈ। ਮੰਨੀ ਕਹਿੰਦੀ ਦੀਦੀ ਤੇਰੇ ਲਈ ਲੈ ਲਈਏ।
ਲੈ ਲਓ, ਲੈ ਲਓ।
ਨਾਲੇ ਵੇਟ ਵੀ ਨਹੀਂ ਹੈਗੀ।
ਸਵੇਰੇ
ਖਾਏਗਾ।
ਆਏ ਬਸ ਬਾਸੀਆਂ ਆ ਰਹੀਆਂ ਤੈਨੂੰ,
ਖਾ ਗਈਆਂ ਦੋਵੇਂ ਜਾਣੀਆਂ ਸਭ ਤੋਂ ਪਹਿਲਾਂ।
ਵੇਖ ਲੈ।
ਪਾਈਨਐਪਲ ਪਾਈਨਐਪਲ ਇੰਨਾ ਮਿੱਠਾ ਹੁੰਦਾ ਕਿ ਮੈਂ ਪੈਰ ਚ ਜੇ ਜਾਂਦੀ ਹਾਂ ਨਾ, ਮੈਂ ਸਾਰੇ ਇਹੀ ਇਕੱਲੇ ਖਾ ਕੇ ਆ ਜਾਂਦੀ।
ਵਾਹ ਵਾਹ ਵਾਹ।
ਤੇ ਕੁੱਤਾ ਸੀ ਤੇ ਮੈਂ ਪਰਮਜੀਤ ਤੇ ਕਹਿਣਾ ਸੀ ਵੀ ਕੁੱਤਾ ਪੈ ਪੈ ਨਾ ਜਾਵੇ, ਤੇ ਮੈਂ ਉਹਨੂੰ ਆਏ ਵੇ ਤੂੰ ਪੈ ਜਾਏਗਾ।
ਹਾਂ ਹਾਂ।
ਕੁੱਤੇ ਨੂੰ ਹੀ ਕਹਿਤਾ।
ਦੇਖ ਲਓ, ਆਪਾਂ ਕੁਛ ਨਹੀਂ ਲਿਆ, ਇੱਕ ਚੀਜ਼ ਲਈ ਮੈਂ ਜਿਹੜੀ ਬਹੁਤ ਜ਼ਰੂਰੀ, ਮੈਂ ਕਿਹਾ ਸੇਫਟੀ ਵਾਸਤੇ, ਛੁਰੀ।
ਕੀ ਲਿਆ ਹੈ?
ਇਹ ਛੁਰੀ ਅਸੀਂ ਸੇਫਟੀ ਵਾਸਤੇ ਨਹੀਂ ਲਈ, Sukhmn ਦੇ ਖਾਣੇ ਵਾਸਤੇ ਲਈ ਹੈ।
ਹਾਏ, ਮੈਂ ਨਹੀਂ ਡਿੱਗਣ ਦੀ ਛੁਰੀ ਨਾਲ ਆਪਦਾ ਖਾਣਾ ਕਟਾਉਣਾ।
ਕਮਲੀ, ਇਹ ਟਰੈਵਲਿੰਗ ਵਾਸਤੇ ਬਹੁਤ ਜ਼ਰੂਰੀ, ਕਿਉਂਕਿ ਅੱਗੇ ਆਪਾਂ ਐਵੇਂ ਕਰਦੇ ਲੈ ਕੇ ਜਾਂਦੇ, ਦਿੱਕਤ ਰਹਿੰਦੀ। ਹੋਣਾ ਵੇਖੋ, ਇਹਦਾ ਕਵਰ ਲੈ ਲਿਆ।
ਨਹੀਂ ਵਧੀਆ
ਆ ਜਿਹੜੀ ਚੀਜ਼
ਨਹੀਂ, ਆਪਾਂ ਜਿੱਥੇ ਜਾਵਾਂਗੇ ਉੱਥੇ ਜਾ ਕੇ ਨਿਊ ਕਰਦ ਲੈ ਲਾਂਗੇ।
ਨਹੀਂ, ਇਹ ਕਰਦ ਸਹੀ, ਇਹ ਹੀ ਲੈ ਕੇ ਜਾਵਾਂ ਕਰਾਂਗੇ।
ਜੇ ਸ਼ੁਰੂ ਹੁੰਦੀ, ਅਰਮਾਨ ਦਾ ਫੋਨ ਨਹੀਂ ਸੀ ਚੋਰੀ ਹੋਣਾ।
ਤੂੰ ਕਰਦੇ ਲਈ ਜਾਣ ਵਾਸਤੇ ਅਸੀਂ ਅਸੀਂ
ਜੇ ਆ ਛੁਰੀ ਹੁੰਦੀ ਤਾਂ
ਅਰਮਾਨ ਦਾ ਫੋਨ ਨਹੀਂ ਸੀ ਚੋਰੀ ਹੋਣਾ।
ਹਾਂ, ਇਹ ਵੀ
ਬਕਸੇ ਵੇਖੇ ਨੇ ਤੁਸੀਂ?
ਅਸੀਂ ਜਿਹੜੇ ਝੋਲੇ ਜਿਹੇ ਵੇਖੇ ਨੇ, ਉਹਨਾਂ ਸਿਰ ਲੈਣੇ ਨੇ ਕੰਬਲ ਪਾਉਣ ਵਾਸਤੇ।
ਗੱਲ ਤੇਰੀ ਸਹੀ।
ਤੇ ਕੰਬਲ ਵੀ ਆਪਣੇ ਬੈਗ ਵਿੱਚ ਪਏ ਹੋਏ ਸੁੱਖ ਨਾਲ, ਸੋਹਣਾ ਰੀਬੋਕ ਦਾ ਬੈਗ ਈ ਉਹ।
ਕਿਹੜਾ ਰਹੀ ਭੁਗਦਾ ਭੁਗ ਸ਼ਗਨ ਦਾ ਪੇਟ, ਰਹੀ ਭੁਗਦਾ ਭੁਗ ਸ਼ਗਨ ਦਾ ਪੇਟ।
ਛੋਟਾ ਵੱਡਾ ਚੀਜ਼ ਹੋ ਨਾ, ਹਰ ਵਾਰੀ ਦਿੱਕਤ
ਪੈ ਗਿਆ, ਪੈ ਗਿਆ, ਜਿਹੜਾ ਸੋਹਣਾ ਹੋ ਗਿਆ ਨਾ ਕੰਮ ਹੋ ਗਿਆ।
ਇਹਨਾਂ ਨੇ ਸਵੇਰੇ ਕੰਬਲ ਲੈ ਲੈਣੇ ਆ। ਉਹ ਕੰਬਲ ਨਹੀਂ, ਕੰਬਲ ਪਾਉਣ ਵਾਲੇ ਬੈਗ।
ਕਿਸੇ ਨੇ ਜਿੱਦ ਕੀਤੀ ਨਾ ਬਾਹਲੀ ਚੀਜ਼ ਚੀਜ਼ ਲੈਣ ਤੇ ਸਵੇਰੇ ਛੁਰੀ ਕੱਢ ਕੇ ਦਿਖਾ ਦੀ, ਆ ਵੇਖ ਲਓ ਮੇਰੇ ਕੋਲ।
ਹਾਂ, ਇਹਨੂੰ ਲੈ ਜੋ ਲਿਆ ਉਹਨੇ ਤਾਂ ਗੱਲਾਂ ਆਉਂਦੀਆਂ, ਵੇਖ ਬੈਗ ਟੰਗ ਕੇ ਖੜੀ ਏ।
ਉਦੋਂ ਵੀ
ਆਹੋ, ਉਦੋਂ ਨਹੀਂ ਛੁਰੀ ਆਉਂਦੀ ਸੀ।
ਬਾਅਦ ਚ ਨਹੀਂ, ਉਹ ਤਾਂ ਬਾਅਦ ਚ ਲਿੱਤੀ ਨਾ, ਪਹਿਲਾਂ।
ਹਾਂ, ਉਹ ਲਈ ਤੇਰੇ ਲਈ ਆ ਵੈਸੇ ਵੀਰੇ ਨੇ ਖਾਸ ਕਰਕੇ ਵੀ ਤੂੰ ਨਾ ਫੈਲਰ ਜਾਂ ਕਿਤੇ।
ਇਹ ਗਾਇਸ ਵੇਖ ਲਓ, ਪਹਿਲਾਂ ਆ ਕੇ ਬਹਿ ਗਏ ਨੇ ਤੇ ਆਰਾਮ ਕਰ ਰਹੇ ਨੇ।
ਯਾਰ, ਆਰਾਮ ਆਰਾਮ ਤਾਂ ਹੀ ਹੁਣੀ ਆਏ ਆ।
ਹੁਣ-
ਤੁਹਾਨੂੰ ਵੇਂਦੇ ਪਕਾਉਂਦੇ ਦੁਕਾਨਾਂ ਤੇ ਇਹੀ ਗੇੜੇ ਮਾਰਦੇ ਆ।
ਸਾਰਾ ਕੁਝ ਖਾ ਕੇ ਆਏ ਨੇ, ਗੋਲ ਗੱਪੇ ਖਾ ਕੇ ਆਏ, ਪਾਈਨਐਪਲ ਖਾ ਕੇ ਆਏ, ਤੁਸੀਂ ਮਿਸ ਕਰਤਾ ਸਾਰਾ ਕੁਝ।
ਅਸੀਂ ਨਹੀਂ ਖਾਂਦੇ ਰੋਜੀ।
ਐਵੇਂ ਕਹਿੰਦੇ ਨੇ, ਉਹ ਲੂਮੜੀ ਕਹਿੰਦੀ ਹੁੰਦੀ ਅੰਗੂਰ ਖੱਟੇ ਆ।
ਹਾਂ, ਅੰਗੂਰ ਖੱਟੇ ਆ। ਆ ਪੱਖਾ ਬੰਦ ਹੈ, ਕੀ ਗੱਲ, ਠੰਡ ਲੱਗਦੀ ਏ?
ਤਾਂ ਮਿੱਠੇ ਸੀਗੇ।
ਪਾਈਨਐਪਲ ਤਾਂ ਮਿੱਠੇ ਸੀ ਅਸੀਂ।
ਲੂਮੜੀਆਂ ਆਏ ਨੇ ਨਾ, ਇਹਨਾਂ ਦੇ ਅੰਗੂਰ ਖੱਟੇ ਆ।
ਗਲੂਟਨ ਫ੍ਰੀ ਖਾਣਾ।
ਗਲੂਟਨ ਫ੍ਰੀ ਖਾਣਾ ਤਿਆਰ ਹੋ ਰਿਹਾ ਹੈ। ਮੈਨੂੰ ਭੁੰਨ ਰਹੀ ਆ ਪਿਆਜ਼ ਜੀਰਾ ਪਾ ਕੇ, ਕਿਉਂਕਿ ਸੈਵੀ ਲੈ ਕੇ ਆਈ ਆ ਪਨੀਰ ਬਣਾ ਕੇ।
ਯੈਸ, ਤੇ ਮਨੂ ਜੇ ਥੋੜੀ ਜਿਹੀ ਕਮੀ ਪੇਸ਼ੀ ਹੋਈ, ਜਿਹੜੀ ਇਹ ਸੂਰੀ ਲਿਆਂਦੀ ਨਾ ਸੂਰੀ।
ਹਾਂ, ਕਿਹੜੀ ਸੂਰੀ? ਅੱਛਾ, ਛੁਰੀ।
ਨਹੀਂ ਵੀਰੇ, ਵੀ ਮੇਰੇ ਤੋਂ ਡਰ ਲੱਗ ਰਿਹਾ, ਮੈਂ ਵਧੀਆ ਬਣਾਉਂਗੀ, ਵੇਖੀ ਤੂੰ।
ਉੱਤਰ ਮੇਰੀ ਗੱਲ ਸੁਣ, ਇਹਨੂੰ ਸਿਮ ਤੇ ਕਰਕੇ ਤੂੰ ਕੋਲ ਆਟਾ ਗੁੰਨ ਲਾ, ਸਿਮ ਕਰ ਲੈ ਇਹਨੂੰ, ਕਿਉਂਕਿ ਰਾਤ ਦੇ ਗਿਆਰਾਂ ਤਾਂ ਵੱਜ ਚੱਲੇ ਨੇ।
ਆਏ ਉਹ ਇੱਧਰਲਾ ਤਾਂ ਫੁਹਾਰਾ ਵਿਚਾਰੇ ਤੇ ਬੰਦ
ਅੜ ਗਈ, ਮੇਰਾ ਹਾਸਾ ਨਿਕਲੀ ਜਾਂਦਾ। ਇੱਕ ਟੂਟੀ ਬੰਦ ਕਰ ਲਈ, ਤਿੰਨ ਜਾਣੇ ਆਏ ਨੇ।
ਟੂਟੀ ਕੀ ਚੱਲਦੀ ਨਹੀਂ ਪਈ ਥੱਲੋਂ।
ਟੂਟੀ ਕਿਹੜੀ ਚੱਲ ਰਹੀ ਹੈ, ਉਹ ਕਮਲ ਲੱਗੀ।
ਉਹ ਚਲੋ ਟੁੱਟੀ ਜਾਂਦੀ ਵਾਰੀ।
ਇਹ ਚੱਲਦਾ ਵੀ ਐ ਯਕਦਮ।
ਚੱਲ ਪਈ, ਬੱਲੇ ਬੱਲੇ ਬੱਲੇ।
ਸ਼ੁਕਰ ਹੋਇਆ।